ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਦੋ ਹਜ਼ਾਰ ਛੱਬੀ ਪੰਜਾਬ ਸਰਕਾਰ ਦਾ ਆਖਰੀ ਸਾਲ ਹੈ ਤੇ ਇਸ ਆਖਰੀ ਸਾਲ ਦੇ ਵਿੱਚ ਅਸੀਂ ਪੰਜਾਬ ਦੀਆਂ ਗਰੁੱਪ B ਤੇ C ਦੀਆਂ ਬਹੁਤ ਪੋਸਟਾਂ ਦੇਖਣ ਜਾ ਰਹੇ ਹਾਂ। ਪੰਜਾਬ ਪੁਲਿਸ ਕਾਂਸਟੇਬਲ ਦੀਆਂ ਚੌਂਤੀ ਸੌ ਪੋਸਟਾਂ ਨੂੰ ਪਹਿਲੇ ਹੀ ਹਰੀ ਝੰਡੀ ਮਿਲ ਚੁੱਕੀ ਹੈ।
ਦੇਖੋ, ਜਿਵੇਂ ਮੈਂ ਪਹਿਲੇ ਦੱਸਿਆ ਸੀਗਾ, ਇਹ ਬਹੁਤ ਜ਼ੋਰ ਸ਼ੋਰ ਨਹੀਂ ਹੋਇਆ।
ਇਸ ਤੋਂ ਬਿਨਾਂ ਕਲਰਕ ਦੀਆਂ ਗਿਆਰਾਂ ਸੌ ਦੇ ਕਰੀਬ ਪੋਸਟਾਂ, ਪਟਵਾਰੀ ਦੀਆਂ ਇੱਕ ਹਜ਼ਾਰ ਪਚਾਨਵੇਂ ਪੋਸਟਾਂ ਤੇ ਇਹਦੇ ਨਾਲ ਨਾਲ ਐਕਸਾਈਜ਼ ਇੰਸਪੈਕਟਰ ਤੇ ਸੀਨੀਅਰ ਅਸਿਸਟੈਂਟ ਦੀਆਂ ਭਰਤੀਆਂ, ਜਿਨ੍ਹਾਂ ਦੀਆਂ ਨੋਟੀਫਿਕੇਸ਼ਨਾਂ ਪਹਿਲਾਂ ਹੀ ਆਊਟ ਹੋ ਚੁੱਕੀਆਂ ਨੇ। ਇਹ ਸਾਰੇ ਐਗਜ਼ਾਮ ਅਸੀਂ ਅਗਲੇ ਛੇ ਤੋਂ ਅੱਠ ਮਹੀਨਿਆਂ 'ਚ ਦੇਖਣ ਜਾ ਰਹੇ ਹਾਂ। ਤਾਂ ਪੰਜਾਬ ਭਰ ਦੇ ਉਹ ਵਿਦਿਆਰਥੀ ਜਿਹੜੇ ਇਹਨਾਂ ਐਗਜ਼ਾਮਸ ਦੀ ਤਿਆਰੀ ਕਰਕੇ ਇਹਨਾਂ ਨੂੰ ਕਲੀਅਰ ਕਰਨਾ ਚਾਹੁੰਦੇ ਨੇ, ਉਹਨਾਂ ਲਈ ਮਾਸਟਰ ਕੋਰਸ ਦੇ ਫੁੱਲ ਸਿਲੇਬਸ ਬੈਚ ਉੱਤੇ ਉਹ ਡਿਸਕਾਊਂਟ ਲੱਗਿਆ ਜਿਹੜਾ ਅੱਜ ਤੱਕ ਪਹਿਲਾਂ ਕਦੇ ਨਹੀਂ ਸੀ ਲੱਗਿਆ। Master course full syllabus batch ਵਿੱਚ ਅਸੀਂ ਹਰ ਸਬਜੈਕਟ ਦਾ ਪੂਰਾ ਸਿਲੇਬਸ ਕੰਪਰੀਹੈਂਸਿਵ ਤਰੀਕੇ ਨਾਲ ਕਵਰ ਕਰਾਇਆ। ਕਨਸੈਪਟ ਬਿਲਡਿੰਗ ਤੋਂ ਲੈ ਕੇ ਲੌਜਿਕਸ ਤੇ ਰੂਲਸ ਸਮਝਾਉਂਦੇ ਹੋਏ ਪੂਰੀ ਥਿਉਰੀ ਕਵਰ ਕਰਾਈ ਹੈ ਤੇ ਨਾਲ ਹੀ ਹਰ ਟੌਪਿਕ ਦੇ ਐਮਸੀਕਿਊਜ਼ ਕਵਰ ਕਰਾਏ ਨੇ। ਇਸ ਬੈਚ ਵਿੱਚ ਤੁਹਾਨੂੰ ਹਰ ਸਬਜੈਕਟ ਦਾ ਪੂਰਾ ਸਟੱਡੀ ਮਟੀਰੀਅਲ ਤੇ ਨਾਲੋਂ ਨਾਲ P S S S B ਦੇ ਪੈਟਰਨ ਦੇ ਉੱਤੇ ਬੇਸਡ ਇੱਕ ਟੈਸਟ ਸੀਰੀਜ਼ ਬਿਲਕੁਲ ਫ੍ਰੀ ਮਿਲੂਗੀ। ਤਾਂ ਜੇ ਤੁਸੀਂ ਇਸ ਬੈਚ ਦੇ ਵਿੱਚ ਐਨਰੋਲ ਹੋਣਾ ਚਾਹੁੰਦੇ ਹੋ ਤਾਂ success tree dot in the website ਖੋਲ ਕੇ ਕੋਰਸਿਸ ਵਿੱਚ ਜਾ ਕੇ ਮਾਸਟਰ ਕੋਰਸ ਸੱਤ ਪੁਆਇੰਟ ਜ਼ੀਰੋ ਆਨਲਾਈਨ ਸਰਚ ਕਰੋ ਤੇ ਆਪਣੇ ਆਪ ਨੂੰ ਇਸ ਬੈਚ ਦੇ ਵਿੱਚ ਐਨਰੋਲ ਕਰ ਸਕਦੇ ਹੋ। ਤੇ ਜੇ ਤੁਸੀਂ ਆਪਣਾ ਸਿਲੇਬਸ ਆਲਰੇਡੀ ਕਵਰ ਕਰ ਚੁੱਕੇ ਹੋ ਤੇ ਆਪਣੀ ਤਿਆਰੀ ਨੂੰ ਹੋਰ ਮਿਹਨਤ ਕਰਕੇ ਪਾਲਿਸ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਟੈਸਟ ਬੈਚ ਦੇ ਵਿੱਚ ਐਨਰੋਲ ਹੋ ਸਕਦੇ ਹੋ। ਉਹ ਟੈਸਟ ਬੈਚ ਜਿਹੜਾ ਆਮ ਦਿਨਾਂ 'ਚ ਅੱਠ ਹਜ਼ਾਰ ਰੁਪਏ ਦੇ ਵਿੱਚ ਮਿਲਦਾ ਸੀ, ਉਹ ਤੁਹਾਨੂੰ ਹੁਣ ਅਗਲੇ ਕੁਝ ਦਿਨਾਂ ਦੇ ਲਈ ਸਿਰਫ ਪੰਦਰਾਂ ਸੌ ਪਚੱਤਰ ਰੁਪਏ ਦੇ ਵਿੱਚ ਮਿਲੇਗਾ, ਜਿਹਦੇ ਵਿੱਚ ਹਰ ਸਬਜੈਕਟ ਦੇ ਕੁੱਲ ਮਿਲਾ ਕੇ ਇੱਕ ਸੌ ਵੀਹ ਸੈਕਸ਼ਨ ਟੈਸਟ ਨੇ ਤੇ ਪਿੱਛੇ ਫੁੱਲ ਲੈਂਥ ਟੈਸਟ ਨੇ। ਇਹ ਸਾਰੇ ਟੈਸਟ ਤੁਸੀਂ ਡਿਸਕਸ਼ਨ ਸਮੇਤ ਸਿਰਫ ਪੰਦਰਾਂ ਸੌ ਪਚੱਤਰ ਰੁਪਏ ਦੇ ਵਿੱਚ ਲੈ ਸਕਦੇ ਹੋ। ਇਹਦੇ ਲਈ ਵੀ success tree dot in the website ਦੇ ਉੱਤੇ ਜਾ ਕੇ ਕੋਰਸਿਸ ਦੇ ਵਿੱਚ ਟੈਸਟ ਬੈਚ ਆਨਲਾਈਨ ਸਰਚ ਕਰੋ ਤੇ ਆਪਣੇ ਆਪ ਨੂੰ ਇਸ ਟੈਸਟ ਬੈਚ ਦੇ ਵਿੱਚ ਐਨਰੋਲ ਕਰੋ। ਧੰਨਵਾਦ।